ਸਾਹਮਣੇ ਗੇਟ ਦੇ ਗਟਰ ਹੈ ਜੀ ਮੇਰੇ, ਇੱਕ ਬੈਕ ਨਾਲ ਬਰਾਬਰ ਹੈ, ਇੱਕ ਸਾਹਮਣੇ ਹੈ ਗੇਟ ਦੇ। ਇਹ ਦੋਨਾਂ ਚੋਂ ਗਟਰ ਜਿਹੜੇ ਲੀਕ ਹੋ ਰਹੇ ਨੇ, 4 ਮਹੀਨੇ ਹੋ ਗਏ ਨੇ ਕੰਪਲੇਂਟਾਂ ਕਰਦੇ ਨੂੰ ਮੈਨੂੰ। ਕੰਪਲੇਂਟ ਨੰਬਰ ਹੈਗਾ 402 3924, 339 ਨੰਬਰ ਕੰਪਲੇਂਟ ਰਹਿ ਗਿਆ 11/11/24, 340 ਕੰਪਲੇਂਟ ਨੰਬਰ ਹੈਗਾ 12/11/24। ਤੇ ਮੇਰੀ ਸੁਣਵਾਈ ਕੋਈ ਨਹੀਂ ਕਰ ਰਿਹਾ, ਕੋਈ ਮੇਰੀ ਪਰਵਾਹ ਨਹੀਂ ਕਰ ਰਿਹਾ। ਮੇਰੇ ਮਕਾਨ ਦਾ ਸੱਤਿਆਨਾਸ਼ ਹੋ ਰਿਹਾ, ਨੀਹਾਂ 'ਚ ਪਾਣੀ ਪੈ ਰਿਹਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK Punjab News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਮੌਜੂਦ ਹਾਂ ਰਾਜਪੁਰਾ ਦੇ ਫੋਕਲ ਪੁਆਇੰਟ ਏਰੀਏ ਦੇ ਵਿੱਚ, ਸਤਿਕਾਰ ਵਿਹਾਰ ਕਲੋਨੀ ਦੇ ਵਿੱਚ, ਜਿੱਥੇ ਕਿ ਇੱਕ ਘਰ ਦੇ ਵਿੱਚ ਕਾਫੀ ਮਹੀਨਿਆਂ ਤੋਂ ਪਰੇਸ਼ਾਨੀ ਜਿਹੜੀ ਆ ਰਹੀ ਹੈ। ਉਹਨਾਂ ਦੇ ਘਰ ਦੇ ਅੰਦਰ ਤੋਂ ਜਿਹੜਾ ਕਿ ਸੀਵਰੇਜ ਦਾ ਪਾਣੀ ਨਿਕਲ ਰਿਹਾ। ਤੁਹਾਡੀ ਗੱਲਬਾਤ ਕਰਾਉਂਦੇ ਹਾਂ ਕਿ ਉਹ ਸੀਵਰੇਜ ਦਾ ਪਾਣੀ ਕਿੱਧਰੋਂ ਆ ਰਿਹਾ, ਕੀ ਗੱਲਬਾਤ ਹੈ। ਅੰਕਲ ਜੀ, ਜਿਹੜਾ ਇਹ ਤੁਸੀਂ ਪ੍ਰੋਬਲਮ ਦੱਸੀ ਹੈ, ਇਹ ਸੀਵਰੇਜ ਦਾ ਪਾਣੀ ਕਿੱਧਰੋਂ ਆ ਰਿਹਾ ਤੇ ਕਿਵੇਂ ਆ ਰਿਹਾ?
ਸਾਹਮਣੇ ਗੇਟ ਦੇ ਗਟਰ ਹੈ ਜੀ ਮੇਰੇ, ਇੱਕ ਬੈਕ ਨਾਲ ਬਰਾਬਰ ਹੈ, ਇੱਕ ਸਾਹਮਣੇ ਹੈ ਗੇਟ ਦੇ। ਇਹ ਦੋਨਾਂ ਚੋਂ ਗਟਰ ਜਿਹੜੇ ਲੀਕ ਹੋ ਰਹੇ ਨੇ, 4 ਮਹੀਨੇ ਹੋ ਗਏ ਨੇ ਕੰਪਲੇਂਟਾਂ ਕਰਦੇ ਨੂੰ ਮੈਨੂੰ। ਕੰਪਲੇਂਟ ਨੰਬਰ ਹੈਗਾ 402 3924, 339 ਨੰਬਰ ਕੰਪਲੇਂਟ ਰਹਿ ਗਿਆ 11/11/24, 340 ਕੰਪਲੇਂਟ ਨੰਬਰ ਹੈਗਾ 12/11/24। ਤੇ ਮੇਰੀ ਸੁਣਵਾਈ ਕੋਈ ਨਹੀਂ ਕਰ ਰਿਹਾ। ਕਹਿ ਦਿੰਦੇ ਨੇ ਆ ਰਹੇ ਨੇ, ਆ ਰਹੇ ਨੇ, 4 ਮਹੀਨੇ ਹੋ ਗਏ ਨੇ, ਕੋਈ ਮੇਰੀ ਪਰਵਾਹ ਨਹੀਂ ਕਰ ਰਿਹਾ। ਮੇਰੇ ਮਕਾਨ ਦਾ ਸੱਤਿਆਨਾਸ਼ ਹੋ ਰਿਹਾ, ਨੀਹਾਂ 'ਚ ਪਾਣੀ ਪੈ ਰਿਹਾ।
ਨਹੀਂ, ਤੁਸੀਂ ਕੰਪਲੇਂਟ ਜਦੋਂ ਕਰਕੇ ਆਏ ਆ, ਉਸ ਤੋਂ ਬਾਅਦ ਕਿੰਨੇ, 3 ਮਹੀਨੇ ਦੀ ਗੱਲ ਕਰਦੇ ਹੋ, 3 ਮਹੀਨੇ ਹੋ ਗਏ ਤੁਹਾਨੂੰ ਕੰਪਲੇਂਟ ਦਿੰਦੇ। ਤੁਸੀਂ ਕਿਸੇ ਉਹਨਾਂ ਦੇ ਆਲਾ ਅਫਸਰ ਨੂੰ ਮਿਲੇ ਉੱਥੇ ਅੰਦਰ ਜਾ ਕੇ ਕਿ ਮੈਂ ਕਿ ਮੈਂ ਕੰਪਲੇਂਟ ਕਰ ਰਿਹਾ ਕਿ ਮੇਰੀ ਸੁਣਵਾਈ ਨਹੀਂ ਹੋ ਰਹੀ?
ਐਸਡੀਓ ਸਾਹਿਬ ਨੂੰ ਮਿਲ ਕੇ ਆਇਆ। ਮੈਂ ਐਸਡੀਓ ਸਾਹਿਬ ਨੂੰ ਮਿਲ ਆਇਆ, ਜੇਈ ਨੂੰ ਮਿਲ ਆਇਆ, ਕੋਈ ਮੇਰੀ ਪਰਵਾਹ ਨਹੀਂ ਕਰ ਰਹੇ ਉਹ।
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਜੀ ਆ ਜਾਂਗੇ।
ਅੱਛਾ।
ਬਸ ਅੰਦਰ।
ਮਤਲਬ ਆ ਕੋਈ ਨਹੀਂ ਰਿਹਾ।
4 ਮਹੀਨੇ ਹੋ ਗਏ ਨੇ, ਕੋਈ ਨਹੀਂ ਆ ਰਿਹਾ।
ਜਿਵੇਂ ਕਿ ਇਹਨਾਂ ਦਾ ਕਹਿਣਾ ਹੈ ਕਿ 4 ਮਹੀਨੇ ਤੋਂ ਪਰੇਸ਼ਾਨ ਹੋ ਰਹੇ ਨੇ, ਜਿਹੜਾ ਸੀਵਰੇਜ ਦਾ ਪਾਣੀ ਹੈ ਉਹ ਨੀਹਾਂ ਦੇ ਵਿੱਚ ਪੈ ਰਿਹਾ। ਮਕਾਨ ਦੇ ਅੰਦਰ ਕੁਝ ਤੇੜਾਂ ਵੀ ਆ ਚੁੱਕੀਆਂ ਨੇ, ਜੋ ਵੀ ਤੁਹਾਨੂੰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਵੇਂ ਕਿ ਇਹਨਾਂ ਦਾ ਕਹਿਣਾ ਹੈ ਕਿ 3 ਮਹੀਨੇ ਤੋਂ ਇੱਥੇ ਕੋਈ ਦੇਖਣ ਵੀ ਨਹੀਂ ਆਇਆ। ਸੀਵਰੇਜ ਇਹਨਾਂ ਦੇ ਮਕਾਨ ਦੇ ਇੱਕ ਸੱਜੇ ਪਾਸੇ ਆ ਤੇ ਇੱਕ ਖੱਬੇ ਪਾਸੇ ਆ। ਕਾਰਨਰ ਦਾ ਮਕਾਨ ਹੈ, ਲਾਈਨ ਆ ਜਿਹੜੀ ਇਹਨਾਂ ਦੀ ਸਾਈਡ ਤੋਂ ਲੰਘਦੀ ਹੈ। ਮੇਨ ਗੇਟ ਦੇ ਉੱਤੇ ਸੀਵਰੇਜ ਸਾਹਮਣੇ ਲੀਕ ਹੋਣ ਦੇ ਕਾਰਨ ਜਿਹੜਾ ਪਾਣੀ ਹੈ ਇਹਨਾਂ ਦੀ ਨੀਹਾਂ ਦੇ ਵਿੱਚ ਦੀ ਹੋ ਕੇ ਇੱਧਰ ਆ ਰਿਹਾ। ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਨੀਹਾਂ ਦੇ ਵਿੱਚ ਦੀ ਪਾਣੀ ਇੱਧਰ ਆ ਰਿਹਾ?
ਨਾਲ ਦਾ ਮਕਾਨ ਬਣਨ ਲੱਗਿਆ ਸੀ ਨਾ ਜੀ, ਉਹਨਾਂ ਨੀਹਾਂ ਪੁੱਟੀਆਂ ਤੇ ਉਹਦੇ ਪਿੱਛੋਂ ਬਰਾਬਰ ਪਾਣੀ ਨਿਕਲ ਰਿਹਾ ਸੀਗਾ। ਤੇ ਉੱਤੋਂ ਅਸੀਂ ਦੌੜ ਭੱਜ ਕੀਤੀ ਹੈ, ਦੇਖਿਆ, ਅਸੀਂ ਆਪਣਾ ਸਾਰਾ ਅੰਦਰੋਂ ਪਟਵਾਤਾ, ਫਰਸ਼ ਤੁੜਵਾਤਾ, ਹੌਦੀਆਂ ਨਵੀਆਂ ਬਣਵਾ ਤੀਆਂ, ਪਾਈਪਲਾਈਨਾਂ ਸਾਰੀਆਂ ਬਾਹਰ ਕਢਾਤੀਆਂ। ਮੈਂ ਆਪਣੀਆਂ 20,000 ਰੁਪਇਆ ਤੇ ਉੱਪਰ ਪਹੁੰਚ ਗਿਆ ਮੈਂ। ਤੇ ਹੁਣ ਹੱਲ ਇਹ ਲੱਭ ਰਿਹਾ ਕਿ ਗਟਰ ਲੀਕ ਨੇ।
ਮਤਲਬ ਤੁਹਾਡੇ ਅੰਦਰ ਜਿਹੜਾ ਪਾਣੀ ਆ ਰਿਹਾ ਸੀ, ਤੁਹਾਨੂੰ ਲੱਗਦਾ ਸੀ ਕਿ ਸਾਡੀਆਂ ਹੌਦੀਆਂ ਹੀ ਲੀਕ ਆ।
ਹਾਂ, ਅਸੀਂ
ਉਹ ਹੌਦੀਆਂ ਵੀ ਤੁਹਾਡੇ ਵੱਲੋਂ ਮਤਲਬ ਪਟਵਾ ਕੇ ਨਵੀਆਂ ਕਰਵਾ ਦਿੱਤੀਆਂ?
ਕਰਵਾਤੀਆਂ ਜੀ, ਮੈਂ 20,000 ਤੋਂ ਉੱਪਰ ਮੈਂ ਰੁਪਇਆ ਲਾ ਚੁੱਕਿਆ ਆਪਣਾ, ਪਰ ਹੁਣ ਹੱਲ ਲੱਭ ਰਿਹਾ ਕਿ ਗਟਰ ਬਾਹਰ ਲੀਕ ਨੇ।
ਜਿਵੇਂ ਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਗਟਰ ਹੈ, ਬਾਹਰ ਦੇ ਗਟਰ ਲੀਕ ਨੇ। ਇਹਨਾਂ ਨੇ ਆਪਣੀਆਂ ਹੌਦੀਆਂ ਪਟਵਾ ਕੇ ਪ੍ਰੋਪਰ, ਇਹਨਾਂ ਨੂੰ ਵੀ ਲੱਗ ਰਿਹਾ ਸੀ ਕਿ ਅੰਦਰ ਤੋਂ ਹੀ ਸ਼ਾਇਦ ਕਿਤੋਂ ਪਾਣੀ ਆ ਰਿਹਾ। ਜਿਹੜਾ ਪਾਣੀ ਹੈ ਉਹ ਅੰਦਰੋਂ ਨਹੀਂ ਬਲਕਿ ਬਾਹਰੋਂ ਅੰਦਰ ਐਂਟਰ ਹੋ ਰਿਹਾ, ਜਿਹੜਾ ਕਿ ਪਤਾ ਲੱਗਿਆ। ਤੁਹਾਡੀ ਗੱਲਬਾਤ ਕਰਨ ਅਸੀਂ ਐਸਡੀਓ ਸਾਹਿਬ ਨੂੰ ਫੋਨ ਲੱਗੇ ਲਾਉਣ। ਹੈਲੋ।
ਹੈਲੋ।
ਹਾਂਜੀ, ਐਸਡੀਓ ਸਾਹਿਬ ਬੋਲ ਰਹੇ ਹੋ?
ਜੀ, ਬੋਲ ਰਿਹਾ ਜੀ।
ਸਰ, ਪੱਤਰਕਾਰ ਦਰਸ਼ਨ ਖਾਨ ਬੋਲ ਰਿਹਾ ਜੀ।
ਜੀ, ਬੋਲੀਏ ਜੀ।
ਸਰ, ਮੈਂ ਤੁਹਾਨੂੰ ਦੱਸਦਾ, ਤੁਹਾਡੀ ਕਾਲ ਆ ਨਾ ਜਿਹੜੀ ਰਿਕਾਰਡ ਕੀਤੀ ਜਾ ਰਹੀ ਹੈ।
ਅੱਛਾ ਜੀ।
ਹਾਂ, ਤੇ ਸਰ, ਇੱਕ ਨਾ ਸਤਿਕਾਰ ਵਿਹਾਰ ਦੇ ਵਿੱਚ ਮਸਲਾ ਸੀ ਜਿਹੜਾ ਕਿ ਸੀਵਰੇਜ ਨੂੰ ਲੈ ਕੇ ਤੁਹਾਡੇ ਕੋਲ ਆਏ ਵੀ ਨੇ, ਇਹਨਾਂ ਨੇ ਕੰਪਲੇਂਟਾਂ ਵੀ ਕਰੀਆਂ ਤਿੰਨ ਚਾਰ, ਤੇ ਇਹਨਾਂ ਦਾ ਮਸਲਾ ਹੱਲ ਨਹੀਂ ਹੋਇਆ। ਜਿਹੜਾ ਸੀਵਰੇਜ ਦਾ ਪਾਣੀ ਹੈ ਜੀ, ਉਹਨਾਂ ਦੇ ਜੜ ਦੇ ਵਿੱਚ, ਨੀਹਾਂ ਦੇ ਵਿੱਚ ਜਾ ਰਿਹਾ, ਨੀਹਾਂ ਦੇ ਵਿੱਚ ਨੂੰ ਘੁੰਮ ਕੇ ਦੂਜੇ ਪਾਸੇ ਨਿਕਲ ਰਿਹਾ ਪਾਣੀ ਸਰ।
ਮੈਂ ਡਿਊਟੀ ਲਾਈ ਹੋਈ ਹੈ ਜੀ, ਇੱਕ ਅੱਧੇ ਦਿਨ ਚ ਰਿਜ਼ੋਲਵ ਹੋ ਜਾਊਗਾ।
ਕੱਲ੍ਹ ਦਿਨ 'ਚ ਹੋ ਜਾਏਗਾ ਸਰ?
ਇੱਕ ਅੱਧੇ ਦਿਨ ਚ ਹੋ ਜਾਏਗਾ ਇਹਨਾਂ ਦਾ ਮਸਲਾ resolve।
ਹਾਂ, ਕਾਫੀ ਜ਼ਿਆਦਾ ਦਿੱਕਤ ਆਈ ਹੋਈ ਹੈ। ਤੁਸੀਂ ਦੇਖਿਆ ਸਰ ਆਪ ਆ ਕੇ ਮੌਕਾ? ਕਿਉਂਕਿ ਬਹੁਤ ਜ਼ਿਆਦਾ ਸਿੰਸੀਅਰ ਹੈ ਇਹ, ਕਿਉਂਕਿ ਜਿਹੜਾ ਮਕਾਨ ਦੇ ਅੰਦਰ ਦੀ ਪਾਣੀ ਆ ਰਿਹਾ ਸਾਰਾ, ਇਹ ਬਾਹਰ ਲੀਕ ਨਹੀਂ ਹੈਗਾ ਸਰ। ਸੜਕ ਤੋਂ ਲੀਕ ਹੋ ਕੇ ਮਕਾਨ ਦੇ ਅੰਦਰ ਦੀ ਘੁੰਮ ਕੇ ਦੂਜੇ ਪਾਸੇ ਨਿਕਲ ਰਿਹਾ ਸਰ ਪਾਣੀ।
ਇਹਨਾਂ ਦਾ ਫਿਰ ਜੇ ਮਕਾਨ ਦੇ ਅੰਦਰ ਜਾ ਰਿਹਾ ਜੀ, ਇਹਨਾਂ ਦਾ ਆਪਣਾ ਹਾਊਸ ਕਨੈਕਸ਼ਨ ਲੀਕ ਹੋਊਗਾ ਜੀ।
ਸਰ, ਇਹਨਾਂ ਨੇ ਸਾਰੇ, ਸਰ, ਉਹੀ ਮੈਂ ਤੁਹਾਨੂੰ ਦੱਸਣ ਲੱਗਿਆ, ਇਹਨਾਂ ਨੇ ਸਾਰੇ ਆਪਣੇ ਕਨੈਕਸ਼ਨ ਪਟਵਾ ਕੇ ਨਾ ਜੀ ਦੁਬਾਰਾ ਪਵਾਤੇ ਆ ਜੀ ਉਹ ਦੁਬਾਰਾ।
ਤੇ ਮੇਨ ਲਾਈਨ ਤਾਂ ਜੀ ਇਹਨਾਂ ਦੇ ਘਰ ਦੇ ਨੀਚੇ ਤੋਂ ਜਾ ਨਹੀਂ
ਨਹੀਂ, ਨਹੀਂ, ਮੇਨ ਲਾਈਨ ਨਹੀਂ ਸਰ, ਪਲੀਜ਼ ਮੇਰੀ ਗੱਲ ਸਮਝੋ। ਇਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਇੱਕ ਗਟਰ ਹੈ ਤੇ ਇੱਕ ਇਹਨਾਂ ਦੇ ਸਾਈਡ ਤੇ ਕਾਰਨਰ ਦਾ ਇਹਨਾਂ ਦਾ ਮਕਾਨ ਹੈ। ਜਿਹੜਾ ਗੇਟ ਦੇ ਸਾਹਮਣੇ ਹੌਦੀ ਬਣੀ ਹੋਈ ਹੈ ਸਰ, ਉਹ ਹੌਦੀ ਲੀਕ ਹੈ।
ਕੋਈ ਨਹੀਂ, ਮੈਂ ਕਹਿ ਤਾ ਜੀ, ਹੌਦੀ ਰਿਪੇਅਰ ਹੋ ਜਾਏਗੀ, ਕਹਿ ਤਾ ਆਲਰੇਡੀ।
ਠੀਕ ਹੈ ਸਰ।
ਦਿਨ ਚ ਹੋ ਜਾਏਗਾ ਕੰਮ ਜੀ।
ਇੱਕ ਅੱਧੇ ਦਿਨ 'ਚ ਸਰ? ਠੀਕ ਹੈ ਸਰ, ਓਕੇ। ਜਿਵੇਂ ਕਿ ਤੁਸੀਂ ਸੁਣਿਆ, ਸੀਵਰੇਜ ਬੋਰਡ ਦੇ ਐਸਡੀਓ ਸਾਹਿਬ ਨੇ ਜਿਹੜੀ ਕਿ ਗੱਲ ਕੀਤੀ ਹੈ, ਉਹ ਕਹਿੰਦੇ ਆ ਕਿਉਂਕਿ 4 ਮਹੀਨੇ ਤੋਂ ਅੰਕਲ ਜੀ ਪਹਿਲਾਂ ਹੀ ਪਰੇਸ਼ਾਨ ਨੇ ਤੇ ਉਹ ਕਹਿੰਦੇ ਨੇ ਕਿ ਇੱਕ ਅੱਧੇ ਦਿਨ ਤੱਕ ਹੋ ਜਾਏਗੀ। ਮਤਲਬ ਇੱਕ ਪੱਕਾ ਉਹਨਾਂ ਨੇ ਇਹ ਨਹੀਂ ਕੀਤਾ, ਕਿਉਂਕਿ ਹੁਣ ਵੀ ਜਿਹੜਾ ਸਮਾਂ ਹੁਣ 10:15 ਹੋਏ ਨੇ ਸਵੇਰ ਦੇ, ਅੱਜ ਦਾ ਸਾਰਾ ਦਿਨ ਪਿਆ, ਕੱਲ੍ਹ ਦਾ ਸਾਰਾ ਦਿਨ ਪਿਆ, ਹੋ ਸਕਦਾ ਪਰਸੋਂ ਤੱਕ ਹੋਵੇ। ਪਰਸੋਂ ਤੱਕ ਅਗਰ ਇਹਨਾਂ ਦੇ ਮਕਾਨ ਦੇ ਵਿੱਚ ਕੋਈ ਨੁਕਸਾਨ ਹੋ ਜਾਂਦਾ ਹੈ, ਤਾਂ ਉਸ ਦਾ ਜ਼ਿੰਮੇਦਾਰ ਕੌਣ ਹੋਵੇਗਾ? ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ।